ਸਾਡੀ ਇੰਟਰਸਟੇਟ ਕੋਆਰਡੀਨੇਸ਼ਨ ਮੀਟਿੰਗਸ ਵੀ ਹੋਈਆਂ, ਉੱਥੇ ਨਾਕੇ ਵੀ ਲੱਗੇ ਹੋਏ। ਜਿਹੜਾ ਉਹਨਾਂ ਦਾ 72 ਘੰਟੇ ਪਹਿਲਾਂ ਤੇ 48 ਘੰਟੇ ਪਹਿਲਾਂ ਦਾ ਜਿਹੜਾ SOP ਹੁੰਦਾ, ਉਹਦੇ ਮੁਤਾਬਕ ਵੀ ਅਸੀਂ ਉਹਦੇ 'ਚ ਨਾਕਾਬੰਦੀ ਹੋਰ ਇਨਕਰੀਜ਼ ਕਰਾਂਗੇ। ਤਿਉਹਾਰ ਦਾ ਸੀਜ਼ਨ ਹੈ, ਤਿਉਹਾਰ ਆ ਰਹੇ, ਸ਼ਹਿਰ ਵਿੱਚ ਉਹਨਾਂ ਦੀ ਪ੍ਰੈਜ਼ੈਂਸ, ਉਹਨਾਂ ਦੀ ਮੋਨੀਟਰਿੰਗ ਬਹੁਤ ਜ਼ਰੂਰੀ ਹੈ। ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਮੌਕੇ ਤੇ ਹੱਲ ਹੋ ਸਕੇ ਉਹ ਕੀਤਾ ਜਾਵੇ। ਜਿਹਦੇ 'ਚ ਕੋਈ ਲੰਬੀ ਇਨਕੁਆਇਰੀ ਦੀ ਲੋੜ ਹੁੰਦੀ ਹੈ, ਉਹਦੇ 'ਚ ਸੂਟੇਬਲ ਡਾਇਰੈਕਸ਼ਨਸ ਪਾਸ ਕੀਤੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਦੇ ਜਿਹੜੇ ਲੋਕਾਂ ਨੂੰ ਹੈਗਾ ਇੱਕ ਵਿਸ਼ਵਾਸ ਦਵਾਇਆ ਗਿਆ ਕਿ ਉਹਨਾਂ ਦੀ ਸਰਕਾਰ ਔਰ ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਆਫੀਸਰ ਹੈਗੇ ਆ, ਉਹ ਪਹਿਲ ਦੇ ਆਧਾਰ ਤੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਨਗੇ। ਜ਼ਿਆਦਾਤਰ ਪਿਛਲੀ ਸਰਕਾਰਾਂ ਵੇਲੇ ਦੇਖਿਆ ਜਾਂਦਾ ਸੀ ਕਿ ਲੋਕਾਂ ਦੀ ਸਮੱਸਿਆ ਹੱਲ ਨਹੀਂ ਹੁੰਦੀ ਸੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਔਰ ਮਾਨਯੋਗ DGP Punjab ਵੱਲੋਂ ਇੱਕ ਜਿਹੜਾ ਕਿ ਲੋਕਾਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਕਰਦੇ ਹੋਏ ਆਫੀਸਰ ਨੂੰ ਆਫਿਸ ਦੇ ਵਿੱਚ ਜਿਹੜੇ ਕਿ ਬੈਠਦੇ ਸੀ, ਪਰ ਜਿਹੜੀ ਦੁਪਹਿਰ ਤੱਕ ਦਾ ਟਾਈਮ ਹੈ, ਹੁਣ ਵੀ ਤੁਸੀਂ ਟਾਈਮ ਦੇਖ ਰਹੇ ਹੋ ਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, 2 ਵਜੇ ਦੇ ਕਰੀਬ ਹੈ, ਪਰ SSP Patiala ਜਿਨ੍ਹਾਂ ਦੇ ਆਫਿਸ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਲੋਕਾਂ ਦੀ ਕੋਈ ਸਮੱਸਿਆ ਹੈ, ਪਹਿਲ ਦੇ ਆਧਾਰ ਤੇ ਹੱਲ ਕਰਦੇ ਨੇ ਮੌਕੇ ਤੇ ਹੀ, ਜਿਹੜੇ ਕਿ ਭਾਵੇਂ ਉਹ SHO ਹੋਣ, ਭਾਵੇਂ DSP ਹੋਣ, ਉਹਨਾਂ ਨੂੰ ਫੋਨ ਕਰਦੇ ਨੇ। ਸਾਡੇ ਨਾਲ SSP Patiala ਹੈਗੇ, ਸਰ ਗੱਲ ਕਰਦੇ। ਸਰ, ਟਾਈਮ ਵੀ ਸਰ 1:30 ਵੱਜ ਗਿਆ ਜੀ, ਜਨਤਾ ਬਹੁਤ ਮਿਲ ਰਹੀ ਹੈ। ਸਰ, ਰੋਜ਼ਾਨਾ ਕਿੰਨੇ ਕੁ ਲੋਕ ਆ ਜਾਣ, ਮੌਕੇ ਤੇ ਹੀ ਹੋ ਜਾਂਦਾ ਸਰ?
ਬਿਲਕੁਲ ਜੀ, ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਵੇਂ ਤੁਸੀਂ ਕਿਹਾ, ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ ਦੀਆਂ ਡਾਇਰੈਕਸ਼ਨਸ ਨੇ ਕਿ ਪਬਲਿਕ ਨੂੰ ਜ਼ਿਆਦਾ ਤੋਂ ਜ਼ਿਆਦਾ ਮਿਲਿਆ ਜਾਵੇ, ਤਾਂ ਜੋ ਜਿਹੜੇ ਆਫਿਸ 'ਚ ਆਉਂਦੇ ਨੇ ਉਹਨਾਂ ਦੇ ਜਿਹੜੇ ਵੀ ਮਸਲੇ ਨੇ, ਉਹਨਾਂ ਦੇ ਜਿਹੜੇ ਵੀ ਇਸ਼ੂਜ਼ ਨੇ, ਉਹਨਾਂ ਦਾ ਹੱਲ ਕੀਤਾ ਜਾਵੇ। ਸੋ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਮੌਕੇ ਤੇ ਹੱਲ ਹੋ ਸਕੇ ਉਹ ਕੀਤਾ ਜਾਵੇ। ਜਿਹਦੇ 'ਚ ਕੋਈ ਲੰਬੀ ਇਨਕੁਆਇਰੀ ਦੀ ਲੋੜ ਹੁੰਦੀ ਹੈ, ਉਹਦੇ 'ਚ ਸੂਟੇਬਲ ਡਾਇਰੈਕਸ਼ਨਸ ਪਾਸ ਕੀਤੀਆਂ।
ਸਰ, ਇੱਕ ਸ਼ਹਿਰ ਦੇ ਵਿੱਚ ਜਦੋਂ ਦੇ ਤੁਸੀਂ ਆਏ, PCR ਬਹੁਤ ਜਿਹੜੀ ਕਿ ਐਕਟਿਵ ਹੋਇਆ ਪਿਆ, ਪਹਿਲਾਂ ਵੀ ਐਕਟਿਵ ਸੀ ਪਰ ਕੁਝ ਜ਼ਿਆਦਾ, ਕੋਈ ਨਵੀਂ ਚੀਜ਼ ਸਰ ਪਟਿਆਲਾ ਵਾਸੀਆਂ ਦੇ ਲਈ ਕੋਈ ਕਰ?
ਅੱਜ ਅਸੀਂ PCR ਸਾਰਾ ਇਕੱਠਾ ਕਰ ਰਹੇ ਹਾਂ ਪੁਲਿਸ ਲਾਈਨ 'ਚ ਤੇ ਉਹਨਾਂ ਨੂੰ ਬਰੀਫ ਵੀ ਕਰਾਂਗੇ, because ਅੱਗੋਂ ਤਿਉਹਾਰ ਦਾ ਸੀਜ਼ਨ ਹੈ, ਤਿਉਹਾਰ ਆ ਰਹੇ, ਸੋ ਇਹਦੇ ਵਿੱਚ ਸ਼ਹਿਰ ਵਿੱਚ ਉਹਨਾਂ ਦੀ ਪ੍ਰੈਜ਼ੈਂਸ, ਉਹਨਾਂ ਦੀ ਮੋਨੀਟਰਿੰਗ ਬਹੁਤ ਜ਼ਰੂਰੀ ਹੈ। ਸੋ ਉਹ ਅੱਜ ਬੁਲਾਏ ਹੋਏ ਆ, ਸਾਰੇ ਐਡਰੈਸ ਕੀਤੇ ਜਾਣਗੇ।
ਜਿਹੜੇ ਕੇਸ ਹੈਗੇ ਅਨਟ੍ਰੇਸ ਵੀ ਚੱਲ ਰਹੇ ਆ, ਰਿਕਵਰੀਜ਼ ਰੋਜ਼ ਚੱਲ ਰਹੀਆਂ, ਹਰਿਆਣਾ ਬਾਰਡਰ ਦੇ ਨਾਲ ਕੋਈ ਸਰ ਨਾਕਾਬੰਦੀ ਦੀ ਜਾਂ ਕੋਈ ਜਿਹੜੀ ਸਪੈਸ਼ਲ ਆਪਰੇਸ਼ਨ ਕਰਦੀ ਹੈ ਪੁਲਿਸ ਨਾਲ ਹਰਿਆਣਾ ਔਰ ਪੰਜਾਬ ਦਾ ਕੋਈ ਤਾਲਮੇਲ ਸਰ?
ਹਰਿਆਣਾ ਦੇ ਜਿਵੇਂ ਤੁਹਾਨੂੰ ਪਤਾ ਹੀ ਹੈ, ਇਲੈਕਸ਼ਨਸ ਅਨਾਉਂਸ ਹੋਏ ਹੋਏ, ਸੋ ਉਹਦੇ ਵਿੱਚ ਸਾਡੀ ਇੰਟਰਸਟੇਟ ਕੋਆਰਡੀਨੇਸ਼ਨ ਮੀਟਿੰਗਸ ਵੀ ਹੋਈਆਂ, ਉੱਥੇ ਨਾਕੇ ਵੀ ਲੱਗੇ ਹੋਏ। ਜਿਹੜਾ ਉਹਨਾਂ ਦਾ 72 ਘੰਟੇ ਪਹਿਲਾਂ ਤੇ 48 ਘੰਟੇ ਪਹਿਲਾਂ ਦਾ ਜਿਹੜਾ SOP ਹੁੰਦਾ, ਉਹਦੇ ਮੁਤਾਬਕ ਵੀ ਅਸੀਂ ਉਹਦੇ 'ਚ ਨਾਕਾਬੰਦੀ ਹੋਰ ਇਨਕਰੀਜ਼ ਕਰਾਂਗੇ।
ਐਸਪੀ ਪਟਿਆਲਾ ਨੇ ਕਿਹਾ ਕਿ ਉਹਨਾਂ ਵੱਲੋਂ ਜਿਹੜੇ ਪਟਿਆਲਾ ਦੇ ਲੋਕਾਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਂਦਾ। ਉਹਨਾਂ ਕਿਹਾ ਕਿ ਅਸੀਂ ਰੋਜ਼ਾਨਾ ਹੀ ਜਿਹੜੇ ਜ਼ਿਲ੍ਹੇ ਦੇ ਆਲਾ ਅਫਸਰ ਹੈਗੇ ਆ, ਉਹ ਜਿਹੜੇ ਕਿ 9 ਵਜੇ ਤੋਂ ਲੈ ਕੇ 1 ਵਜੇ ਤੱਕ ਲੋਕਾਂ ਨੂੰ ਜਿਹੜੀ ਕਿ ਪ੍ਰੋਬਲਮ ਹੁੰਦੀ ਉਹਨਾਂ ਹੱਲ ਕਰਦੇ ਆ। ਪਰ ਇਸ ਮੌਕੇ ਉਹਨਾਂ ਕਿਹਾ ਕਿ ਅਸੀਂ ਅੱਜ ਸ਼ਹਿਰ ਦੇ PCR ਜਿਹੜੇ ਕਿ ਵੱਖ-ਵੱਖ ਚੌਂਕਾਂ ਦੇ ਵਿੱਚ ਚੱਲਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਔਰ ਉਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ, ਪੰਜਾਬ ਔਰ ਹਰਿਆਣਾ ਬਾਰਡਰ ਤੇ ਪੰਜਾਬ ਪੁਲਿਸ ਵੀ ਪੂਰੀ ਤਰ੍ਹਾਂ ਨਾਕਾਬੰਦੀ ਕੀਤੀ ਗਈ ਹੈ, ਜੋ ਵੀ ਕਿਉਂਕਿ ਇੰਟਰਸਟੇਟ ਨਾਕਾ ਲੱਗਦਾ ਹਰਿਆਣਾ ਔਰ ਪੰਜਾਬ ਦੇ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ, ਜਿਸ ਕਰਕੇ ਅਗਰ ਕੋਈ ਹਰਿਆਣਾ ਵੱਲੋਂ ਕੋਈ ਵੀ ਪੁਲਿਸ ਵੱਲੋਂ ਕੋਈ ਮੈਸੇਜ ਆਉਂਦਾ ਤਾਂ ਪੰਜਾਬ ਪੁਲਿਸ, ਪਟਿਆਲਾ ਪੁਲਿਸ ਉਹਨੂੰ ਪਹਿਲ ਦੇ ਆਧਾਰ ਤੇ ਲੈ ਕੇ ਤੇ ਇੰਟਰਸਟੇਟ ਨਾਕੇ ਲਗਾਏ ਜਾਂਦੇ ਨੇ, ਭਾਵੇਂ ਉਹ ਹਰਿਆਣਾ ਬਾਰਡਰ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਸ਼ੰਭੂ ਹੋ ਗਿਆ, ਖਨੌਰੀ ਹੋ ਗਿਆ ਜਾਂ ਸਮਾਣਾ ਦੇ ਆਲੇ ਦੁਆਲੇ ਜਿੱਥੇ ਵੀ ਹਰਿਆਣਾ ਬਾਰਡਰ ਲੱਗਦਾ, ਉੱਥੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਆਉਣ ਜਾਣ ਵਾਲੇ ਵਹੀਕਲ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।